ਅਸਲਾਮ ਅਲੈਕੁਮ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Kangana Ranaut ਨੂੰ ਪੰਜਾਬ ਦੇ ਉੱਤੇ ਟਿੱਪਣੀ ਕਰਨਾ ਮਹਿੰਗਾ ਪੈ ਗਿਆ, ਕਿਉਂਕਿ ਹਾਈ ਕੋਰਟ ਵੱਲੋਂ ਆ ਗਿਆ ਹੈ ਵੱਡਾ ਹੁਕਮ। ਦੂਸਰੇ ਪਾਸੇ Bikram Singh Majithia ਨੂੰ ਲੈ ਕੇ ਇੱਕ ਨਿੱਜੀ ਟੀਵੀ ਨੇ ਸਰਵੇ ਕੀਤਾ, ਆਵਾਮ ਦੀ ਰਾਏ ਜਾਣੀ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਪੰਜਾਬ ਦੇ ਲੋਕਾਂ ਦੀ ਮੰਗ ਸੀ ਕਿ Bikram Singh Majithia ਡਿਬਰੂਗੜ੍ਹ ਦੇ ਵਿੱਚ ਸ਼ਿਫਟ ਹੋਣਾ ਚਾਹੀਦਾ। ਇਹ ਪੰਜਾਬ ਦੇ ਲੋਕਾਂ ਨੇ ਪੰਜਾਬ ਦੀ ਸਰਕਾਰ ਨੂੰ ਕਿਹਾ। ਤਾਂ ਹੁਣ ਅੱਜ Bikram Singh Majithia ਦੇ ਉੱਤੇ ਜਿਹੜੀ ਖਬਰ ਦੇਖਣ ਜਾ ਰਹੇ ਹੋ, ਹੈਰਾਨ ਕਰ ਦੇਣ ਵਾਲੀ ਹੈ। ਔਰ ਦੂਜੇ ਪਾਸੇ Kangana Ranaut, ਜਿਹੜੀ ਕਿ ਕਿਸਾਨੀ ਅੰਦੋਲਨ ਦੇ ਸਮੇਂ ਪੰਜਾਬ ਦੀਆਂ ਕੁਝ ਮਾਵਾਂ ਤੇ ਭੈਣਾਂ ਨੂੰ ਜਿਹੜੀ ਟਿੱਪਣੀ ਕੀਤੀ ਸੀ, ਹਾਈ ਕੋਰਟ ਵੱਲੋਂ ਇੱਕ ਬਹੁਤ ਵੱਡਾ ਝਟਕਾ Kangana Ranaut ਨੂੰ ਵੀ ਮਿਲ ਗਿਆ। ਯਾਨੀ Kangana Ranaut ਨੂੰ ਜੇਲ੍ਹ ਹੋ ਸਕਦੀ ਹੈ। ਪੰਜਾਬ ਦੇ ਉੱਤੇ ਟਿੱਪਣੀ ਕਰਨ ਵਾਲੀ ਕੰਗਣਾ ਵੀ ਕਸੂਤੀ ਫਸ ਗਈ ਹੈ। ਤੇ ਜਿਹੜਾ ਸਭ ਤੋਂ ਵੱਡਾ ਕੇਸ ਪੰਜਾਬ ਦੇ ਅੰਦਰ Bikram Singh Majithia ਦਾ, ਉਹਨੂੰ ਲੈ ਕੇ ਪੰਜਾਬ ਦੇ ਲੋਕਾਂ ਦੀ ਇੱਕ ਰਿਪੋਰਟ ਤਿਆਰ ਕੀਤੀ ਸੀ ਇੱਕ ਨਿਊਜ਼ ਚੈਨਲ ਨੇ। ਉਹਨਾਂ ਨੇ ਇੱਕ ਸਰਵੇ ਦੀ ਤਰ੍ਹਾਂ ਪੰਜਾਬ ਦੇ ਲੋਕਾਂ ਤੋਂ ਪੁੱਛਿਆ ਕਿ Bikram Singh Majithia ਦੇ ਲੋਕ ਪੱਖ ਵਿੱਚ ਨੇ ਜਾਂ ਵਿਰੁੱਧ ਨੇ। ਤਾਂ ਉਸ ਨਿਊਜ਼ ਚੈਨਲ ਨੇ ਇੱਕ ਸਰਵੇ ਕੀਤਾ, ਪਰ ਉਹਦੇ ਵਿੱਚ ਕੀ ਪਾਇਆ ਗਿਆ, ਪੰਜਾਬ ਦੇ ਨੱਬੇ ਪਰਸੈਂਟ ਲੋਕ Bikram Singh Majithia ਨੂੰ ਇਹੀ ਕਹਿ ਰਹੇ ਸੀ ਕਿ ਭਾਈ ਪੰਜਾਬ ਦੀ ਸਰਕਾਰ ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰੇ ਜਾਂ ਫਿਰ ਕਹਿੰਦੇ ਇਹਨੂੰ ਫਾਂਸੀ ਲਾ ਦੇਵੇ। ਪੰਜਾਬ ਦੇ ਲੋਕਾਂ ਦੀ ਮੰਗ ਬੜੀ ਕੜੀ ਸੀ। ਪਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ, ਉਹ ਕਹਿੰਦੇ ਜੀ ਅਸੀਂ Bikram Singh Majithia ਨੂੰ ਪੱਕੇ ਪੈਰੀਂ ਚੱਕਿਆ ਤੇ ਅਸੀਂ ਇਹਨੂੰ ਛੱਡਦੇ ਤਾਂ ਨਹੀਂ ਹੈਗੇ। ਪਰ ਦੂਜੇ ਪਾਸੇ ਇਹਨਾਂ ਦੇ ਵਕੀਲ ਨੇ ਅਰਸ਼ਦੀਪ ਕਲੇਰ, ਜਿਹੜੇ ਅਕਸਰ ਤੁਸੀਂ ਵੇਖਿਆ ਵੀ ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਨਵੇਂ ਤੋਂ ਨਵਾਂ ਯਾਨੀ ਇੱਕ ਖੁਲਾਸਾ ਕਰ ਦਿੰਦੇ ਨੇ ਔਰ ਆਪਣੇ ਦਾਅਵੇ ਕਰ ਦਿੰਦੇ ਨੇ। ਕਹਿੰਦੇ ਜੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਪਰ ਕਿਤੇ ਨਾ ਕਿਤੇ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਉਹਨੇ ਵੀ ਐਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਸੀ ਕਿ ਬਿਕਰਮ ਮਜੀਠੀਆ ਨੂੰ ਕਢਵਾ ਲਈਏ ਤੇ ਜਿਹੜੀ ਭਗਵੰਤ ਮਾਨ ਸਰਕਾਰ ਹੈ ਇਹਨੂੰ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਨਖਿੱਧਾ ਤੇ ਨਿਕੰਮਾ ਸਾਬਤ ਕਰ ਦਈਏ। ਪਰ ਭਾਈ ਇਹ ਪੰਜਾਬ ਦੀ ਆਵਾਜ਼ ਸੀ, ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ, ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਚੱਲੀ ਸੀ। ਪਹਿਲਾਂ ਦੇਖੋ, ਜਦੋਂ Bikram Singh Majithia ਨਹੀਂ ਫੜਿਆ ਸੀ, ਪੰਜਾਬ ਦੇ ਲੋਕ ਵਿਰੋਧੀ ਧਿਰਾਂ ਯਾਨੀ ਜਿਹੜੇ ਕਿ ਕਾਂਗਰਸ ਦੇ ਕੁਝ ਨੇਤਾ ਸੀ, ਜਿਵੇਂ ਕਿ ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ, ਬਹੁਤ ਸਾਰੇ ਤਮਾਮ ਹੋਰ ਲੀਡਰ ਸੀ, ਜਿਨ੍ਹਾਂ ਦਾ ਇੱਕੋ ਹੀ ਗੱਲ ਕਹਿਣਾ ਸੀ ਕਿ ਭਾਈ ਪੰਜਾਬ ਦੀ ਸਰਕਾਰ ਛੋਟੇ-ਮੋਟੇ ਤਸਕਰਾਂ ਦੇ ਘਰ ਢਾਹ ਰਹੀ ਹੈ, ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀ। ਤਾਂ ਜਦੋਂ Bikram Singh Majithia ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾ ਪਾ ਲਿਆ, ਬਾਦਲਾਂ ਦੇ ਨਾਲ ਸਿੱਧੀ ਟੱਕਰ ਲੈ ਲਈ ਆ, ਤਾਂ ਫੇਰ ਉਹੀ ਲੀਡਰ ਪੰਜਾਬ ਦੇ ਵਿੱਚੋਂ ਕਈ ਸਾਰੇ ਹੋਰ ਲੋਕ ਪੰਜਾਬ ਦੀ ਸਰਕਾਰ ਦੇ ਵਿਰੁੱਧ ਹੋ ਜਾਂਦੇ ਨੇ। ਪਰ ਇੱਕ ਮੰਗ ਧਰੀ ਪੰਜਾਬ ਦੇ ਲੋਕਾਂ ਨੇ, ਕਹਿੰਦੇ ਭਾਈ ਜਾਂ ਤਾਂ ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰ ਦਿਓ ਤੇ ਜਾਂ ਫਿਰ ਕਹਿੰਦੇ ਇਹਨੂੰ ਫਾਂਸੀ ਦੇ ਦਿਓ। ਪੰਜਾਬ ਦੀ ਨੌਜਵਾਨੀ ਦਾ ਇਹਨਾਂ ਮਜੀਠੀਆ ਤੇ ਇਹਨਾਂ ਬਾਦਲਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਘਾਣ ਕੀਤਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਪਰ ਅੱਜ ਜਿਹੜੀ ਖਬਰ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ Bikram Singh Majithia ਤੇ ਹੈਰਾਨ ਕਰ ਦੇਣ ਵਾਲੀ ਹੈ। ਪਹਿਲੀ ਖਬਰ, Kangana Ranaut ਨੂੰ ਹਾਈ ਕੋਰਟ ਵੱਲੋਂ ਝਟਕਾ ਮਿਲਿਆ ਉਹਨਾਂ ਮਾਤਾ ਨੂੰ ਲੈ ਕੇ ਜਿਨ੍ਹਾਂ ਨੂੰ ਉਹਨੇ ਕਿਹਾ ਸੀ ਸੌ ਸੌ ਰੁਪਈਆ ਲੈ ਕੇ ਧਰਨਿਆਂ ਦੇ ਵਿੱਚ ਜਾਂਦੀਆਂ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ Bikram Singh Majithia ਦੀ ਜਿਹੜੀ ਕਿ ਅਪਡੇਟ ਹੈ, ਬੜੀ ਹੀ ਹੈਰਾਨ ਕਰ ਦੇਣ ਵਾਲੀ ਹੈ, ਸੁਣੋ।
ਬਾਲੀਵੁੱਡ ਅਦਾਕਾਰਾ ਤੇ ਮੰਡੀ ਤੋਂ ਲੋਕ ਸਭਾ ਮੈਂਬਰ Kangana Ranaut ਨੂੰ ਹਾਈ ਕੋਰਟ ਤੋਂ ਵੱਡਾ ਝਟਕਾ ਮਿਲਿਆ। ਦੱਸ ਦਈਏ ਕਿ ਹਾਈ ਕੋਰਟ ਨੇ Kangana Ranaut ਵੱਲੋਂ ਮਾਨਹਾਨੀ ਕੇਸ ਨੂੰ ਰੱਦ ਕਰਨ ਦੀ ਮੰਗ ਨੂੰ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਇਸ ਕੇਸ ਨੂੰ ਨਹੀਂ ਰੱਦ ਕਰਾਂਗੇ। ਦੱਸ ਦਈਏ ਕਿ ਕਿਸਾਨ ਅੰਦੋਲਨ ਦੇ ਦੌਰਾਨ Kangana Ranaut ਦੇ ਵੱਲੋਂ ਕਈ ਟਿੱਪਣੀਆਂ ਕੀਤੀਆਂ ਗਈਆਂ ਸਨ। ਇਸ ਦੌਰਾਨ Kangana Ranaut ਨੇ ਇੱਕ ਔਰਤ ਦੀ ਫੋਟੋ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਕੇ ਲਿਖਿਆ ਸੀ ਕਿ ਇਹਨਾਂ ਔਰਤਾਂ ਨੂੰ ਪੈਸੇ ਦੇ ਕੇ ਕਿਸਾਨ ਅੰਦੋਲਨ 'ਚ ਲਿਆਂਦਾ ਗਿਆ, ਜਿਸ ਤੋਂ ਬਾਅਦ ਬਠਿੰਡੇ ਦੀ ਰਹਿਣ ਵਾਲੀ ਮਹਿੰਦਰ ਕੌਰ ਨੇ ਦੋ ਹਜ਼ਾਰ ਇੱਕੀ 'ਚ Kangana Ranaut ਦੇ ਖਿਲਾਫ ਮਾਨਹਾਨੀ ਦੀ ਸ਼ਿਕਾਇਤ ਦਰਜ ਕਰਵਾਈ ਸੀ ਤੇ ਇਸੇ ਸ਼ਿਕਾਇਤ ਨੂੰ ਹੁਣ ਰੱਦ ਕਰਨ ਦੀ ਮੰਗ ਜਿਹੜੀ Kangana Ranaut ਵੱਲੋਂ ਕੀਤੀ ਗਈ ਸੀ, ਪਰ ਇਸ ਮੰਗ ਨੂੰ ਹਾਈ ਕੋਰਟ ਨੇ ਨਹੀਂ ਮੰਨਿਆ। ਹਾਈ ਕੋਰਟ ਨੇ ਮਾਨਹਾਨੀ ਕੇਸ ਜੋ ਕਿ Kangana Ranaut ਦੇ ਖਿਲਾਫ ਦਰਜ ਕੀਤਾ ਗਿਆ, ਉਸ ਨੂੰ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ ਹੈ।
ਤਾਂ ਪੰਜਾਬ ਵਾਲੇ ਸੁਣ ਲਿਆ ਤੁਸੀਂ, ਕਹਾਵਤ ਤੁਹਾਨੂੰ ਵੀ ਯਾਦ ਹੋਣੀ ਬਾਬੇ ਨਾਨਕ ਦੀ ਹੈ। ਉਹ ਕਹਿੰਦਾ ਦੇਖੀ ਚੱਲ ਮਰਦਾਨਾ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜੇ ਬੰਦੇ ਨੂੰ ਮਾਰਦੇ। ਯਾਨੀ Kangana Ranaut ਆ ਜਿਹੜੀ ਸੱਤਰ ਸਾਲ ਦੀ ਮਾਤਾ ਯਾਨੀ ਮਹਿੰਦਰ ਕੌਰ ਨੇ ਫਸਾ ਕੇ ਧਰ ਦਿੱਤੀ ਹੈ। ਪਰ ਦੂਜੇ ਪਾਸੇ Bikram Singh Majithia, ਪੰਜਾਬ ਦੀ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਦਾਅਵਾ ਕਰਿਆ ਕਿ ਭਾਈ ਜੇਕਰ ਤੁਸੀਂ ਕਰਦੇ ਹੋ ਤਾਂ Bikram Singh Majithia ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿਓ। ਜੇਕਰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ Bikram Singh Majithia ਰਹਿੰਦਾ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ, ਜਿਵੇਂ ਕਿ ਅੱਜ ਵੀ ਹੋ ਰਿਹਾ। ਕਿਵੇਂ ਹੋ ਰਿਹਾ? ਕਿਉਂਕਿ ਉਹਨਾਂ ਦੇ ਵਕੀਲ ਜਾਂਦੇ ਨੇ, ਉਹਨਾਂ ਦੇ ਘਰ ਵਾਲੇ ਵੀ ਜਾਂਦੇ ਨੇ, ਬਹੁਤ ਸਾਰੇ ਉਹਨਾਂ ਦੇ ਲੀਡਰ ਵੀ ਜਾਂਦੇ ਨੇ। ਜਿਵੇਂ ਕਿ Bikram Singh Majithia ਆਪਦੇ ਨਾਨਕੇ ਗਿਆ ਹੋਵੇ, ਉਹਨੂੰ ਹਰ ਰੋਜ਼ ਮਿਲਣ ਦੀ ਮੰਗ ਧਰ ਦਿੰਦੇ ਨੇ, ਕਹਿੰਦੇ ਜੀ ਸਾਨੂੰ ਤਾਂ ਮਿਲਣ ਨਹੀਂ ਦਿੱਤਾ ਜਾ ਰਿਹਾ। ਜਾਣ ਬੁੱਝ ਕੇ ਪੰਜਾਬ ਦੀ ਸਰਕਾਰ ਪੰਜਾਬ ਦੀਆਂ ਅਦਾਲਤਾਂ ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਟਾਰਗੇਟ ਤੇ ਲੈ ਰਹੇ ਨੇ। ਔਰ ਦੂਜੇ ਪਾਸੇ ਇਹਨਾਂ ਦੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਮਜੀਠੀਆ ਸਾਹਿਬ ਦਾ ਜੀਜਾ, ਉਹ ਭਾਈ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦੇ ਦਿੰਦਾ ਸਿੱਧੇ ਤੌਰ ਤੇ, ਪੂਰੇ ਪ੍ਰਸ਼ਾਸਨ ਨੂੰ, ਤੇ ਜਿਹੜਾ ਸਾਬਕਾ ਡੀਜੀਪੀ ਸੀ ਉਹਨੂੰ ਵੀ ਸੁਖਬੀਰ ਬਾਦਲ ਤੇ ਉਹਨਾਂ ਦੀ ਘਰਵਾਲੀ ਦੀ ਧਮਕੀ ਜਾਂਦੀ ਹੈ। ਇਸ ਕਰਕੇ ਪੰਜਾਬ ਦੀ ਸਰਕਾਰ ਨੇ Bikram Singh Majithia ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਲਿਜਾਣ ਦਾ ਇੱਕ ਬਹੁਤ ਵੱਡਾ ਮਨ ਬਣਾਇਆ, ਕਿਉਂਕਿ ਪੰਜਾਬ ਦੇ ਅੰਦਰ ਤੁਸੀਂ ਅਕਸਰ ਖਬਰਾਂ ਦੇਖਦੇ ਹੋ, ਬਹੁਤ ਸਾਰੀਆਂ ਖਬਰਾਂ ਨਿਕਲ ਕੇ ਆ ਰਹੀਆਂ ਕਿ ਭਾਈ ਪੰਜਾਬ ਦੀ ਸਰਕਾਰ Bikram Singh Majithia ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਸਕਦੀ ਹੈ। ਕਿਉਂਕਿ ਪਹਿਲਾਂ ਵੀ ਪੰਜਾਬ ਦੇ ਲੋਕਾਂ ਨੇ ਕਿਹਾ, ਕਹਿੰਦੇ ਜੀ ਤੁਸੀਂ ਵੱਡੇ ਮਗਰਮੱਛ ਨਹੀਂ ਫੜਦੇ, ਤਾਂ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਜਦੋਂ ਸਰਕਾਰ ਚੱਲਦੀ ਹੈ ਤਾਂ ਫੇਰ ਜਿਹੜੇ ਵਿਰੋਧੀ ਧਿਰਾਂ ਦੇ ਨੇਤਾ ਨੇ, ਜਿਵੇਂ ਕਿ ਚੰਨੀ ਹੋ ਗਿਆ, ਬਾਜਵਾ ਹੋ ਗਿਆ, ਖਹਿਰਾ ਹੋ ਗਿਆ, ਇਹ ਬਹੁਤ ਸਾਰੀਆਂ ਟਿੱਪਣੀਆਂ ਕਰ ਜਾਂਦੇ ਨੇ, ਪਰ ਇਹਨਾਂ ਨੂੰ ਵੀ ਪੁੱਛਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਇਹਨਾਂ ਲੋਕਾਂ ਤੋਂ ਕਿ ਤੁਸੀਂ ਚਾਹੁੰਦੇ ਕੀ ਹੋ? ਜਦੋਂ ਤਾਂ ਦੇਖੋ ਉਹਨਾਂ ਨੂੰ ਨਹੀਂ ਫੜਿਆ ਸੀ, ਉਦੋਂ ਤਾਂ ਬਹੁਤ ਸਾਰੇ ਪੰਜਾਬ ਦੇ ਲੋਕ ਵੀ ਟਿੱਪਣੀਆਂ ਕਰ ਰਹੇ ਸੀ ਕਿ ਪੰਜਾਬ ਦੀ ਸਰਕਾਰ ਗਰੀਬਾਂ ਦੇ ਘਰ ਢਾਹ ਰਹੀ ਹੈ, ਛੋਟੇ-ਮੋਟੇ ਤਸਕਰਾਂ ਦੇ ਘਰ ਢਾਹ ਰਹੀ ਹੈ, ਫੜਦੇ ਕਿਉਂ ਨਹੀਂ ਵੱਡੇ ਮਗਰਮੱਛਾਂ ਨੂੰ? ਜਦੋਂ ਬਾਦਲ ਪਰਿਵਾਰ ਦਾ ਸਭ ਤੋਂ ਵੱਡਾ ਮਗਰਮੱਛ ਮਜੀਠੀਆ ਚੱਕ ਲਿਆ ਤਾਂ ਫੇਰ ਭਾਈ ਉਹਨਾਂ ਬਾਦਲਾਂ ਨੂੰ ਵੀ ਅੱਗ ਲੱਗ ਜਾਂਦੀ ਆ। ਤੇ ਵਿਰੋਧੀ ਧਿਰਾਂ ਦਾ ਜਿਹੜਾ ਇਹਨਾਂ ਦਾ ਕਾਲਾ ਚਿਹਰਾ ਸਾਹਮਣੇ ਆਇਆ, ਪੂਰਾ ਸੱਚ, ਦੋਗਲੀ ਨੀਤੀ ਇਹਨਾਂ ਦੀ, ਉਹ ਤੁਹਾਡੇ ਸਾਹਮਣੇ ਆ। ਤਾਂ ਹੁਣ ਪੰਜਾਬ ਦੇ ਅੰਦਰ ਇੱਕ ਵੱਡੀ ਚਰਚਾ ਚੱਲ ਰਹੀ ਹੈ, ਕਹਿੰਦੇ ਸੁਖਬੀਰ ਸਿੰਘ ਬਾਦਲ ਤੇ ਵੀ ਪੰਜਾ ਪੈ ਸਕਦਾ ਪੰਜਾਬ ਦੇ ਮੁੱਖ ਮੰਤਰੀ ਦਾ, ਕਿਉਂਕਿ ਪਚਾਨਵੇਂ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ ਸੁਖਬੀਰ ਸਿੰਘ ਬਾਦਲ ਕੋਲੇ ਵੀ ਹੈ। ਤਾਂ ਥਿਉਰੀ ਇਹ ਵੀ ਆਈ ਹੈ, ਕਹਿੰਦੇ ਦੋ ਮਣ ਸੋਨਾ ਵੀ ਹੈਗਾ ਇਹਨਾਂ ਕੋਲ। ਤਾਂ ਇਹ ਅਕਸਰ ਤੁਸੀਂ ਪਹਿਲਾਂ ਖਬਰਾਂ ਦੇ ਵਿੱਚ ਸੁਣ ਚੁੱਕੇ ਹੋ। ਤਾਂ ਜੇਕਰ ਪੰਜਾਬ ਦਾ ਮੁੱਖ ਮੰਤਰੀ ਬਾਦਲਾਂ ਨੂੰ ਚੱਕਦਾ ਤਾਂ ਪੰਜਾਬ ਦੇ ਅੰਦਰ ਸੌ ਪਰਸੈਂਟ ਲੋਕਾਂ ਦਾ ਮੰਨਣਾ ਕਿ ਭਾਈ ਪੰਜਾਬ ਦੀ ਸਰਕਾਰ ਫੇਰ ਤੋਂ ਕਾਇਮ ਭਗਵੰਤ ਮਾਨ ਸਾਹਿਬ ਪੰਜਾਬ ਦੇ ਅੰਦਰ ਕਰ ਸਕਦੇ ਨੇ। ਚਾਹੀਦਾ ਕੀ ਹੈ? ਪੰਜਾਬ ਦੇ ਮੁੱਦੇ, ਬੰਦੇ ਦੀ ਨਹੀਂ ਸਾਨੂੰ ਕੋਈ ਫਿਕਰ, ਜੋ ਮਰਜ਼ੀ ਮੁੱਖ ਮੰਤਰੀ ਹੋਵੇ, ਪਰ ਪੰਜਾਬ ਦੇ ਜਿਹੜੇ ਮੁੱਦੇ ਨੇ, ਚਾਹੇ ਪਾਣੀਆਂ ਦਾ, ਚਾਹੇ ਪ੍ਰਵਾਸ ਦਾ, ਚਾਹੇ ਕੋਈ ਹੁਣ ਲੈਂਡ ਪੂਲਿੰਗ ਦਾ, ਇਹਨਾਂ ਤੋਂ ਪਿੱਛੇ ਹਟ ਕੇ ਜੇਕਰ ਸਰਕਾਰ ਕੰਮ ਕਰਦੀ ਹੈ ਤਾਂ ਭਾਈ ਸਮਰਥਨ ਦੇ ਵਿੱਚ ਪੂਰਾ ਪੰਜਾਬ ਖੜਾ। ਉਹਨਾਂ ਦੇ ਵਿੱਚ ਕਿਸਾਨ ਵੀ ਆ ਜਾਂਦੇ, ਗਰੀਬ, ਦਲਿਤ ਸਾਰੇ ਹੀ ਆ ਜਾਂਦੇ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Kangana Ranaut ਨੇ ਕਿਸਾਨ ਅੰਦੋਲਨ ਦੇ ਦਰਮਿਆਨ ਜਿਹੜਾ ਪੰਜਾਬ ਦੇ ਉੱਤੇ ਟਿੱਪਣੀ ਕੀਤੀ ਸੀਗੀ, ਇੱਕ ਸੱਤਰ ਸਾਲਾ ਖਾਤੂਨ ਦੀ ਫੋਟੋ ਲਾ ਕੇ ਕਿ ਇਹ ਔਰਤਾਂ ਜਿਹੜੀਆਂ ਸੌ ਸੌ ਰੁਪਈਆ ਲੈ ਕੇ ਇਸ ਅੰਦੋਲਨ ਵਿੱਚ ਸ਼ਾਮਲ ਹੋਈਆਂ ਹੈ, ਔਰ ਜਿਸ ਤੋਂ ਬਾਅਦ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਜਾਂਦੀ ਹੈਗੀ ਹੈ ਔਰ ਜਿਹਦਾ ਹੁਣ ਫੈਸਲਾ ਆ ਗਿਆ ਹੈ। ਕੰਗਣਾ ਵੱਲੋਂ ਇਸ ਪਟੀਸ਼ਨ ਨੂੰ ਰੱਦ ਕਰਨੇ ਦੀ ਦਰਖਾਸਤ ਕੀਤੀ ਗਈ ਸੀਗੀ ਕਿ ਇਹ ਬੇਬੁਨਿਆਦ ਪਟੀਸ਼ਨ ਉਹਦੇ ਉੱਤੇ ਉਹਦੇ ਖਿਲਾਫ ਦਰਖਾਸਤ ਦਿੱਤੀ ਗਈ ਹੈਗੀ ਹੈ, ਇਸ ਨੂੰ ਰੱਦ ਕੀਤਾ ਜਾਵੇ। ਪਰ ਅੱਜ ਹਾਈ ਕੋਰਟ ਵੱਲੋਂ ਫੈਸਲਾ ਆਇਆ ਹੈ, ਕੰਗਣਾ ਦੀ ਜਿਹੜੀ ਦਰਖਾਸਤ ਸੀਗੀ ਉਸ ਨੂੰ ਰੱਦ ਕੀਤਾ ਗਿਆ ਹੈਗਾ ਵੈ, ਇਸ ਬੇਸ ਤੇ ਕਿ ਜਿਹੜਾ ਇਹ ਮਾਮਲਾ ਪੇਸ਼ ਆਇਆ ਵੈ ਇਹ ਇਹਦੀ ਮੁਕੰਮਲ ਜਾਂਚ ਪੜਤਾਲ ਹੋ ਕੇ Kangana Ranaut ਨੂੰ ਜਿਹੜਾ ਵਾ ਹਾਈ ਕੋਰਟ ਵੱਲੋਂ ਵੱਡਾ ਹੁਕਮ ਮਿਲੇਗਾ ਔਰ ਜਿਹੜੀ ਉਹਨੇ ਦਰਖਾਸਤ ਦਾਇਰ ਕੀਤੀ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਹੈਗਾ ਵਾ। ਦੂਸਰੇ ਪਾਸੇ Bikram Singh Majithia ਨੂੰ ਲੈ ਕੇ ਇੱਕ ਨਿੱਜੀ ਟੀਵੀ ਨੇ ਸਰਵੇ ਕੀਤਾ ਔਰ ਉਸ ਸਰਵੇ ਦੇ ਵਿੱਚ ਲੋਕਾਂ ਦੀ ਰਾਏ ਜਾਣੀ ਕਿ ਲੋਕ ਕੀ ਰਾਏ ਰੱਖਦੇ ਹੈਗੇ ਆ Bikram Singh Majithia ਦੇ ਖਿਲਾਫ। ਨੱਬੇ ਪਰਸੈਂਟ ਲੋਕਾਂ ਦਾ ਇਹ ਕਹਿਣਾ ਸੀਗਾ ਕਿ Bikram Singh Majithia ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਜਾਂ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਜਾਵੇ, ਕਿਉਂਕਿ ਸਭ ਤੋਂ ਜ਼ਿਆਦਾ ਘਾਣ ਜਿਹੜਾ ਪੰਜਾਬ ਦੇ ਵਿੱਚ ਨੌਜਵਾਨ ਨਸਲ ਦਾ ਉਹ ਇਹਨਾਂ ਨੇ ਕੀਤਾ ਹੈਗਾ ਵਾ। ਨਸ਼ਾ ਤਸਕਰੀ 'ਚ ਸਭ ਤੋਂ ਜ਼ਿਆਦਾ ਇਹ ਮੁਲੱਵਸ ਸੀਗੇ, ਇਹਨਾਂ ਦੀ ਵਜ੍ਹਾ ਤੋਂ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਨਸ਼ਿਆਂ ਦੇ ਉੱਤੇ ਲੱਗੀ ਹੈਗੀ ਹੈ ਔਰ ਸੀਐਮ ਭਗਵੰਤ ਮਾਨ ਦੇ ਇਸ ਐਕਸ਼ਨ ਤੋਂ ਜਿਹੜੇ ਆ ਲੋਕ ਵੀ ਬਹੁਤ ਜ਼ਿਆਦਾ ਖੁਸ਼ ਸੀਗੇ। ਇਸ ਲਈ ਉਹ ਵੱਡੀ ਮੰਗ ਰੱਖਣ ਡਏ ਸੀ ਕਿ ਇਹਨਾਂ ਨੂੰ ਜਾਂ ਤਾਂ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਜਾਵੇ ਜਾਂ ਫਿਰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਇੰਨਾ ਜ਼ਿਆਦਾ ਰੋਸ ਪਾਇਆ ਜਾਣ ਡਿਆ ਸੀ ਲੋਕਾਂ ਦੇ ਵਿੱਚ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਇਸ ਵੀਡੀਓ ਦੇ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।